ਇੱਕ ਮਾਂ ਦੇ ਦੋ ਪੁੱਤਰ ਨੇ, ਪਰ ਭਾਗ ਤਾਂ ਵੱਖਰਾ ਵੱਖਰਾ ਹੁੰਦਾ। ਇੱਕ ਪੀਂਦਾ ਕਾੜ ਕਾੜ ਦੁੱਧ ਹੈ, ਦੂਜਾ ਮੱਝਾਂ ਨੂੰ ਪਿਆ ਚੋਂਦਾ। ਇੱਕ ਦੀ ਲੱਗੀ ਸਰਕਾਰੀ ਨੌਕਰੀ, ਇੱਕ ਪ੍ਰਾਈਵੇਟ ਪਿਆ ਧੱਕੇ ਖਾਂਦਾ। ਇੱਕ ਕੋਲ ਹੈਗੀ ਆਪਣੀ ਗੱਡੀ, ਇੱਕ ਪੈਦਲ ਪਿਆ ਹੈ ਕੰਮ ਤੇ ਜਾਂਦਾ। ਇੱਕ ਮਾਂ ਦੇ ਦੋ ਪੁੱਤਰ ਨੇ, ਭਾਗ ਤਾਂ ਵੱਖਰੇ ਵੱਖਰਾ ਹੁੰਦਾ। ਇੱਕ ਦੀ ਘਰ ਵਾਲੀ ਬੜੀ ਸਿਆਣੀ, ਸੇਵਾ ਪਤੀ ਦੀ ਕਰਦੀ ਏ। ਦੂਜੇ ਘਰ ਦੀ ਏ ਬੜੀ ਲੜਾਕੀ, ਦਿਨ ਰਾਤ ਪਈ ਉਹ ਲੜਦੀ ਏ। ਇੱਕ ਮਾਂ ਦੇ ਦੋ ਪੁੱਤਰ ਨੇ, ਭਾਗ ਤਾਂ ਦੋਵਾਂ ਦਾ ਵੱਖਰਾ ਵੱਖਰਾ ਹੁੰਦਾ। ਇੱਕ ਗੱਲ ਗੱਲ ਤੇ ਪਿਆ ਏ ਹੱਸਦਾ, ਦੂਜਾ ਗੱਲ ਗੱਲ ਤੇ ਪਿਆ ਰੋਂਦਾ। ਇੱਕ ਮਾਂ ਦੇ ਦੋ ਪੁੱਤਰ ਨੇ, ਭਾਗ ਤਾਂ ਵੱਖਰਾ ਵੱਖਰਾ ਹੁੰਦਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।